ਯਾਰ ਇੱਕ ਅੰਕਲ ਜੀ ਗੋਲ ਗੱਪਿਆਂ ਦੀ ਰੇਹੜੀ ਲਾਉਂਦੇ ਨੇ, ਸੀਤਾ ਰਾਮ ਦੇ ਨਾਮ 'ਤੇ ਰੇਹੜੀ ਆ ਗਈ। ਚਲੋ ਜਿਨ੍ਹਾਂ ਨੂੰ ਠੀਕ ਲੱਗਦੇ ਨੇ, ਆਪੋ ਆਪਣਾ ਹਰ ਇੱਕ ਬੰਦੇ ਦਾ ਟੇਸਟ ਹੁੰਦਾ ਗਾ। ਚੱਲ ਯਾਰ, ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਗਾ। ਤੁਸੀਂ ਦੇਖੀ ਚੱਲਿਓ ਅੱਗੇ ਅੱਗੇ ਪਾਣੀ ਬਣਾਉਂਦੇ ਨੇ, ਵਿੱਚ ਹੱਥ ਘੋਲ ਦਿੰਦੇ ਨੇ ਪੂਰੀ ਬਾਂਹ। ਯਾਰ ਮੈਨੂੰ ਤਾਂ ਕੁਛ ਠੀਕ ਨਹੀਂ ਲੱਗਦਾ, ਦੇਖੀ ਚੱਲੋ। ਦੇਖਿਓ ਹੁਣ ਹੱਥ ਘੋਲਣਗੇ ਫੇਰ ਵਿੱਚ। ਲਓ ਯਾਰ, ਇਹ ਕੋਈ ਠੀਕ ਥੋੜ੍ਹੀ ਆ। ਆਹ ਪਤਾ ਨਹੀਂ ਕਾਹਦਾ ਪੇਸਟ ਜਿਹਾ ਤਿਆਰ ਕੀਤਾ ਹੋਇਆ, ਇਹਦੇ ਤਿੰਨ ਚਾਰ ਡੋਂਗੇ ਭਰ ਕੇ। ਯਾਰ ਮੈਨੂੰ ਤਾਂ ਕੁਛ ਠੀਕ ਨਹੀਂ ਲੱਗਦਾ, ਦੇਖੀ ਚੱਲਿਓ। ਯਾਰ ਠੀਕ ਆ, ਟੇਸਟ ਅਨੁਸਾਰ ਹੁੰਦਾ ਗਾ ਯਾਰ ਹਰ ਇੱਕ ਚੀਜ਼, ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਗਾ। ਦੇਖੀ ਚੱਲਿਓ ਵੀਰੇ। ਹਾਂ ਹੁਣ ਅੱਗੇ ਦੇਖੋ, ਇਹਨਾਂ ਨੇ ਤੁਸਕ ਜਿਹੇ 'ਚ ਕੱਢ ਲਿਆ ਲਿਕੁਇਡ ਜਿਹਾ, ਤਿੰਨ ਚਾਰ ਪਾਉਣਗੇ ਉਹ। ਦੇਖੀ ਚੱਲਿਓ ਅੱਗੇ, ਇੱਕ ਤਾਂ ਆਹ ਪਾਤਾ, ਇੱਕ ਹੋ ਗਿਆ, ਗਿਣੀ ਚੱਲਿਓ ਨਾਲ ਹੁੰਦੇ ਇੱਕ। ਦੇਖੀ ਚੱਲਿਓ ਯਾਰ, ਮੈਨੂੰ ਤਾਂ ਕੁਛ ਵਧੀਆ ਨਹੀਂ ਲੱਗਿਆ ਯਾਰ ਇਹ ਚੀਜ਼ ਇਹਨਾਂ ਦੀ। ਲੈ ਯਾਰ, ਵਿੱਚ ਹੀ ਹੱਥ ਸਭ। ਯਾਰ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਯਾਰ ਬੰਦਿਆਂ ਦਾ। ਦੇਖੀ ਚੱਲਿਓ, ਪਤਾ ਨਹੀਂ ਕੀ ਇਹ ਮਿਰਚਾਂ ਜਿਹੀਆਂ ਘੋਲੀਆਂ ਹੋਈਆਂ ਨੇ ਇਹਨਾਂ ਦਾ, ਨਾ ਇਹ ਦੱਸਦੇ ਹੁੰਦੇ ਨੇ ਵੀ ਇਹ ਕੀ ਆ ਕੀ ਨਾ, ਕਹਿ ਦਿੰਦੇ ਨੇ ਸਾਡਾ ਸੀਕਰੇਟ ਆ। ਯਾਰ ਇਹ ਸੀਕਰੇਟ ਕੀ ਹੈਗਾ ਤੁਹਾਡਾ? ਦੇਖਿਓ ਹੁਣ ਯਾਰ ਬਾਂਹ ਘੋਲ ਦੇਣਗੇ, ਘੋਲਣਗੇ ਬਾਂਹ ਪਾ ਕੇ ਵਿੱਚ। ਯਾਰ ਐਂ ਥੋੜ੍ਹੀ ਕਰਨਾ ਚਾਹੀਦਾ ਯਾਰ। ਦੇਖੀ ਚੱਲਿਓ ਅੱਗੇ ਅੱਗੇ ਵੀਰੇ ਕੀ ਕਰਦੇ ਨੇ ਕੀ ਨਾ। ਯਾਰ ਮੈਨੂੰ ਤਾਂ ਕੁਛ ਵਧੀਆ ਨਹੀਂ ਲੱਗਿਆ ਇਹ ਤਰੀਕਾ ਇਹਨਾਂ ਦਾ ਪਾਣੀ ਬਣਾਉਣ ਦਾ ਯਾਰ। ਨਾ ਉਹਨੂੰ ਢੱਕ ਕੇ ਰੱਖਦੇ ਨੇ ਨਾ ਕੁਛ ਹੋਰ। ਦੇਖੀ ਚੱਲਿਓ ਵੀਰੇ, ਮੈਨੂੰ ਤਾਂ ਕੁਛ ਵਧੀਆ ਨਹੀਂ ਲੱਗਿਆ। ਹੁਣ ਦੇਖਿਓ ਇਹਨੂੰ ਘੋਲਣਗੇ। ਲੈ ਯਾਰ, ਵਿੱਚ ਹੱਥ ਘੋਲ ਤਾਂ ਬਿਨਾਂ ਮਤਲਬ ਤੋਂ, ਇਹ ਗੱਲ ਥੋੜ੍ਹੀ ਹੁੰਦੀ ਹੈਗੀ। ਲਓ ਯਾਰ, ਦੇਖੀ ਚੱਲੋ। ਲੈ ਗੱਲਾਂ ਵੀ ਯਾਰ, ਚੱਲ ਠੀਕ ਆ ਗਾ, ਤੁਸੀਂ ਆਪਦਾ ਕੰਮ ਕਰਨਾ ਗਾ, ਕੰਮ ਕਰੋ, ਠੀਕ ਆ, ਪੈਸੇ ਕਮਾਉਣੇ ਨੇ। ਲਓ ਯਾਰ, ਲੈ ਹੱਥ ਘੋਲਤਾ ਬਿਨਾਂ ਗੱਲ ਤੋਂ। ਲੈ ਯਾਰ, ਇੱਦਾਂ ਥੋੜ੍ਹੀ ਹੁੰਦਾ ਯਾਰ ਇਹ। ਲਓ ਯਾਰ, ਕੰਮ ਕਰਨਾ ਕੰਮ ਕਰੋ, ਤਰੀਕੇ ਨਾਲ ਕੰਮ ਕਰੋ, ਸਫਾਈ ਦਾ ਵੀ ਧਿਆਨ ਰੱਖੋ। ਜਿਹੜੇ ਲੋਕਾਂ ਨੇ ਖਾਣਾ ਉਹਦੇ 'ਚ ਹੀ ਹੱਥ ਘੋਲੀ ਜਾਂਦੇ ਹੋਗੇ ਕੀ ਯਾਰ? ਮੈਨੂੰ ਤਾਂ ਕੁਛ ਠੀਕ ਨਹੀਂ ਲੱਗਿਆ ਯਾਰ ਇੱਦਾਂ ਥੋੜ੍ਹੀ। ਜੇ ਤੁਹਾਨੂੰ ਵੀ ਗਲਤ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਮੈਂ ਤਾਂ ਕੁਛ ਵੀ ਨਹੀਂ ਸਮਝ ਲੱਗਦੀ ਵੀ ਕੀ ਕਰਦੇ ਨੇ ਲੋਕ, ਖਾਈ ਪਤਾ ਨਹੀਂ ਕਿਵੇਂ ਜਾਂਦੇ ਨੇ। ਜਿਹੜੇ ਲਵੇ ਖੜ੍ਹੇ ਨੇ, ਖੜ੍ਹੇ ਹੱਸੀ ਜਾਂਦੇ ਨੇ ਯਾਰ। ਚੱਲ ਕੋਈ ਚੀਜ਼ ਰੱਖੇ ਬੰਦਾ, ਉਹਦੇ ਨਾਲ ਤਿਆਰ ਕਰ ਲਏ, ਠੀਕ ਹੈਗਾ, ਮੰਨ ਲਿਆ ਆਪਾਂ ਨੇ। ਇਹ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ ਯਾਰ, ਕਮੈਂਟ ਕਰਕੇ ਦੱਸਿਓ। ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਪਰ ਮੈਨੂੰ ਇਹ ਤਰੀਕਾ ਗਲਤ ਲੱਗਿਆ ਤਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ ਵੀ ਬਾਕੀ ਤੁਹਾਡੀ ਹਰ ਇੱਕ ਦੀ ਬੰਦੇ ਦੀ ਆਪੋ ਆਪਣੀ ਸੋਚਣੀ ਹੁੰਦੀ ਹੈਗੀ ਯਾਰ। ਬੰਦਾ ਕਿਸੇ ਹੋਰ ਚੀਜ਼ ਕੋਈ ਕੜਛੀ ਰੱਖੇ, ਕੁਛ ਹੋਰ ਰੱਖੇ, ਉਹਦੇ ਨਾਲ ਘੋਲ ਇੰਨਾ ਕਿੰਨਾ ਕੁ ਯਾਰ ਪਾਣੀ ਨਹੀਂ ਗੇੜਾ ਦੇਣਾ ਗਾ, ਠੀਕ ਆ ਨਾ। ਦੇਖੀ ਚੱਲਿਓ ਵੀਰੇ ਕੀ ਕਰਦੇ ਨੇ ਇਹ। ਯਾਰ ਠੀਕ ਆ ਵੀ ਤੁਸੀਂ ਪੈਸੇ ਕਮਾਉਣੇ ਨੇ, ਕਮਾਓ, ਤਰੀਕੇ ਨਾਲ ਪੈਸੇ ਕਮਾਓ, ਉਹ ਨਹੀਂ ਕੋਈ ਗੱਲ ਹੈਗੀ। ਦਿਹਾੜੀ ਕਰੋ ਆਪਦਾ, ਜੋ ਕਰੋ, ਉਹ ਚੱਲ ਤੁਹਾਡੀ ਇੱਛਾ ਹੈਗੀ। ਰੱਬ ਹੱਥ ਘੋਲਣ ਵਾਲਾ ਦਾ ਵਿੱਚ ਕੋਈ ਬੜਾ ਵਧੀਆ ਤਰੀਕਾ ਨਹੀਂ ਯਾਰ, ਇਹ ਸਫਾਈ ਦਾ ਧਿਆਨ ਰੱਖਣਾ ਚਾਹੀਦਾ ਇਹਨਾਂ ਨੂੰ।
ਉਹ ਤੋਂ ਬਾਅਦ ਆਪਾਂ ਖਾ ਖੂ ਕੇ ਕਹਿ ਦਿੰਦੇ ਹਾਂ ਬਹੁਤ ਟੇਸਟੀ ਸੀ, ਬਹੁਤ ਜੇ ਵੋ ਹੋਰ। ਵਿੱਚ ਹੀ ਉਹਦੇ ਹੱਥ ਘੋਲੀ ਜਾਂਦੇ ਨੇ ਯਾਰ। ਮੈਨੂੰ ਤਾਂ ਕੁਛ ਠੀਕ ਨਹੀਂ ਲੱਗਿਆ ਯਾਰ। ਬਹੁਤ ਗੁੱਸਾ ਵੀ ਆਉਂਦਾ ਐਵੇਂ ਦੀਆਂ ਚੀਜ਼ਾਂ ਦੇਖ ਕੇ ਯਾਰ। ਨਹੁੰ ਦੇਖਿਓ ਬੰਦੇ ਦੇ ਕਿੰਨੇ ਗੰਦੇ ਗੰਦੇ ਨਹੁੰ ਨੇ, ਦੇਖੋ ਯਾਰ, ਇਹ ਗੱਲ ਥੋੜ੍ਹੀ ਹੈ ਯਾਰ। ਲਓ ਲਓ, ਇੱਕ ਗੱਲਾਂ ਹੀ ਪਤਾ ਨਹੀਂ ਕੀ ਯਾਰ, ਕਿੱਡਾ ਕੁ ਤੁਹਾਡਾ ਬਿਜ਼ਨਸ ਹੈਗਾ। ਚਲੋ ਠੀਕ ਆ ਵੀ ਤੁਸੀਂ ਮਿਹਨਤ ਕਰਦੇ ਹੋ, ਠੀਕ ਆ ਯਾਰ, ਕਿਸੇ ਢੰਗ ਤਰੀਕੇ ਨਾਲ ਕੰਮ ਕਰੋ ਯਾਰ। ਲੋਕਾਂ ਦੀ ਸਿਹਤ ਨਾਲ ਕਿਉਂ ਖਿਲਵਾੜ ਕਰਦੇ ਹੋਗੇ? ਲਓ ਲਓ, ਮੈਨੂੰ ਤਾਂ ਕੁਛ ਇਹਨਾਂ ਦੀ ਸਮਝ ਨਹੀਂ ਆ ਰਹੀ ਵੀ ਇਹ ਕੀ ਕਰਦੇ ਨੇ। ਉਹਦੇ 'ਚ ਹੱਥ ਘੋਲ ਤੇ ਪਤਾ ਨਹੀਂ ਉਹਦੇ 'ਚ ਕੀ ਲਿਕੁਇਡ ਜਾਂ ਮਿਰਚਾਂ ਜਿਹੀਆਂ ਘੋਲੀਆਂ ਕੀ ਨਾ, ਬਿੰਦ ਕੁ ਬਾਅਦ ਉਹਦੇ ਹੱਥ ਘੋਲ ਦਿੰਦਾ ਸੀ, ਉਹ ਤੋਂ ਬਾਅਦ ਖਵਾਉਣ ਲੱਗ ਗਿਆ ਇਹ। ਬਾਅਦ 'ਚੋਂ ਸਾਰੇ ਕਹਿ ਕਹਿ ਕੇ ਜਾਂਦੇ ਨੇ ਬਹੁਤ ਸਵਾਦ, ਬਹੁਤ ਸਵਾਦ। ਯਾਰ ਮੈਨੂੰ ਤਾਂ ਕੁਛ ਠੀਕ ਨਹੀਂ ਲੱਗਿਆ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਜੀ। Thank you, ਧੰਨਵਾਦ ਜੀ।